ਕਲਾ ਦੇ ਵਿੱਚ ਹੋਵੋਗੇ। ਸੋ ਤੁਹਾਡਾ ਸਾਰਿਆਂ ਦਾ ਸਵਾਗਤ ਹੈ ਜੀ ਤੁਹਾਡੇ ਆਪਣੇ YouTube channel Mr.Saroay Fitness ਦੇ ਵਿੱਚ ਜੀ। ਸੋ ਅੱਜ ਆਪਾਂ ਗੱਲ ਕਰਾਂਗੇ ਕਿ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ, ਇੱਕ ਜਿਹੜੀ YouTube ਦੀ ਐਡ ਆ ਨਵੀਂ, ਹੈ ਨਾ, ਇੱਕ YouTube ਦੀ ਨਵੀਂ ਪਾਲਿਸੀ ਜਿਹੜੀ ਉਹ ਆਈ ਆ ਵੀ 15 ਜੁਲਾਈ ਤੋਂ ਬਾਅਦ, ਹੈ ਨਾ, ਕਈ YouTube channel ਇਹੋ ਜਿਹੇ ਹੋਣਗੇ ਜਿਹੜੇ ਮਤਲਬ ਵੀ ਟਰਮੀਨੇਟ ਹੋ ਜਾਣਗੇ, ਸਸਪੈਂਡ ਹੋ ਜਾਣਗੇ। ਮਤਲਬ ਵੀ ਤੁਸੀਂ YouTube ਤੋਂ ਪੈਸਾ ਜਿਹੜਾ ਤੁਸੀਂ ਉਹ ਨਹੀਂ ਕਮਾ ਸਕਦੇ ਹੈਗੇ YouTube ਦੇ ਉੱਤੋਂ ਤੁਸੀਂ। ਸੋ ਉਹ ਕਿਹੜੇ ਚੈਨਲ ਨੇ ਜਿਹੜੇ YouTube ਤੋਂ ਪੈਸਾ ਨਹੀਂ ਕਮਾ ਸਕਦੇ ਹੈਗੇ, ਕਿਹੜੇ YouTube channel ਇਹੋ ਜਿਹੇ ਨੇ ਜਿਹੜੇ YouTube ਤੋਂ ਪੈਸਾ ਕਮਾ ਸਕਦੇ ਆ, ਪਰ ਤੁਸੀਂ YouTube ਤੋਂ ਕਿਵੇਂ ਪੈਸਾ ਕਮਾ ਸਕਦੇ ਹੋ, ਤੁਸੀਂ ਕਿਹੜੀ ਵੀਡੀਓ ਨੇ ਜਿਹੜੀਆਂ ਤੁਸੀਂ ਉਹ ਨਹੀਂ ਪਾਉਣੀਆਂ ਹੈਗੀਆਂ YouTube ਦੇ ਉੱਤੇ, ਹੈ ਨਾ। ਸੋ ਉਹਦੇ ਬਾਰੇ ਆਪਾਂ ਅੱਜ ਪੂਰੀ ਗੱਲਬਾਤ ਕਰਾਂਗੇ। ਸੋ ਅਗਰ ਤੁਹਾਡੇ ਵਿੱਚੋਂ ਕੋਈ ਵੀ ਮੇਰੀ ਭੈਣ ਭਰਾ ਇਸ ਟਾਈਮ ਫ੍ਰੀ ਬੈਠਾ ਤਾਂ ਮੇਰੇ ਨਾਲ ਲਾਈਵ ਦੇ ਉੱਤੇ ਆ ਕੇ ਜੁੜ ਸਕਦਾ ਵਾ, ਹੈ ਨਾ। ਤੇ ਇਹਦੇ ਤੇ ਇੱਕ ਮੈਂ ਪ੍ਰੋਪਰਲੀ ਵੀਡੀਓ ਜਿਹੜੀ ਮੈਂ ਵੀ ਇੱਕ ਦੋ ਦਿਨ ਤੱਕ ਕੋਸ਼ਿਸ਼ ਕਰਾਂਗਾ ਤੁਹਾਡੇ ਸਾਰੇ ਵਾਸਤੇ ਮੈਂ ਬਣਾ ਕੇ ਲੈ ਕੇ ਆਵਾਂ। ਤੇ ਆਪਾਂ ਫਿਰ ਉਹਦੇ ਵਿੱਚ ਮੈਂ ਤੁਹਾਨੂੰ ਪੂਰੀ ਬਰੀਕੀ ਦੇ ਵਿੱਚ ਦੱਸਾਂਗਾ ਵੀ ਜਿਹੜੀ ਨਵੀਂ YouTube ਦੀ ਪਾਲਿਸੀ ਆਈ ਆ ਉਹਦੇ ਵਿੱਚ ਵੀ ਤੁਸੀਂ ਪੈਸੇ ਕਿਉਂ ਨਹੀਂ ਕਮਾ ਸਕਦੇ ਹੈਗੇ, ਕਿਉਂਕਿ ਤੁਸੀਂ ਕਿਹੜੇ ਇਹੋ ਜਿਹੇ ਚੈਨਲ ਨੇ ਜਿਨ੍ਹਾਂ 'ਤੇ ਤੁਸੀਂ ਕੰਮ ਆ ਜਿਹੜਾ ਤੁਸੀਂ ਉਹ ਬਿਲਕੁਲ ਆ ਜਿਹੜਾ ਤੁਸੀਂ ਨਹੀਂ ਕਰਨਾ ਹੈਗਾ, ਹੈ ਨਾ ਜੀ। ਸੋ ਇੱਕ ਤਾਂ ਹੈਗੇ ਨੇ ਵੀ ਉਹਨੇ ਕਿਹਾ ਵੀ ਜਿਹੜੇ ਮਤਲਬ ਵੀ ਮੰਨ ਕੇ ਚੱਲੋ ਜਿਹੜੇ ਮੇਰੇ ਭੈਣ ਭਰਾ ਮਤਲਬ ਮਿਕਸ ਜਿਹਾ ਕੰਟੈਂਟ ਬਣਾਉਂਦੇ ਨੇ, ਹੈ ਨਾ, ਇੱਕ ਤਾਂ ਉਹ ਚੈਨਲ ਆ ਜਿਹੜੇ ਮੋਨੀਟਾਈਜੇਸ਼ਨ ਨਹੀਂ ਹੋਣਗੇ। ਤੇ ਉਸ ਤੋਂ ਬਾਅਦ ਇੱਕ ਜਿਹੜੀ ਪਾਲਿਸੀ ਆ ਉਹ ਕਹਿੰਦੇ ਜਿਵੇਂ ਮਤਲਬ ਮੰਨ ਕੇ ਚੱਲੋ ਤੁਸੀਂ ਕਿਸੇ ਦਾ ਕੰਟੈਂਟ ਚੱਕ ਕੇ ਤੁਸੀਂ, ਹੈ ਨਾ, ਕਟਿੰਗ ਕੁਟਿੰਗ ਕਰਕੇ ਜਾਂ ਫਿਰ ਇੱਦਾਂ ਹੀ ਚੱਕ ਕੇ ਤੁਸੀਂ YouTube ਦੇ ਉੱਤੇ ਅਪਲੋਡ ਕਰ ਦਿੰਦੇ ਸੀ, ਉਹ ਚੈਨਲ ਤੋਂ ਵੀ ਤੁਸੀਂ ਪੈਸੇ ਆ ਜਿਹੜੇ ਤੁਸੀਂ ਨਹੀਂ ਕਮਾ ਸਕਦੇ, ਤੁਸੀਂ ਉੱਦਾਂ ਦਾ ਚੈਨਲ ਜਿਹੜਾ ਨਹੀਂ ਬਣਾਉਣਾ ਹੈਗਾ। ਬਾਕੀ ਜਿਹੜੇ ਹੁਣ ਜਿਵੇਂ ਕਿ ਤੁਹਾਨੂੰ ਸਾਰਿਆਂ ਨੂੰ ਪਤਾ ਵੀ ਜਿਹੜਾ ਹੁਣ ਦਾ ਟਾਈਮ ਆ ਜਿਹੜਾ ਉਹ AI ਦਾ ਟਾਈਮ ਆ, ਹੈ ਨਾ। ਲੋਕ AI ਦੇ ਨਾਲ ਵੀਡੀਓ ਬਣਾ ਰਹੇ ਨੇ ਆਪਣੀਆਂ ਤੇ YouTube ਦੇ ਉੱਤੇ ਅਪਲੋਡ ਕਰੀ ਜਾ ਰਹੇ ਨੇ ਤੇ ਉਹਨਾਂ ਦੇ ਵਿਊ ਨੇ ਜਿਹੜੇ ਉਹ ਮਿਲੀਅਨ ਦੇ ਵਿੱਚ ਵਿਊ ਆਉਂਦੇ ਪਏ ਨੇ। ਤੇ ਲੋਕਾਂ ਨੂੰ ਇੱਦਾਂ ਵਾ ਵੀ ਜੇ ਅਸੀਂ ਇੱਦਾਂ ਦੀ ਵੀਡੀਓ ਬਣਾ ਬਣਾ ਕੇ ਅਪਲੋਡ ਕਰੀ ਜਾਵਾਂਗੇ ਤਾਂ ਸਾਨੂੰ ਜਿਹੜੇ YouTube ਦੇ ਉੱਤੋਂ ਸਾਨੂੰ ਜਿਹੜੇ ਪੈਸੇ ਆ ਉਹ ਮਿਲਣੇ ਸ਼ੁਰੂ ਹੋ ਜਾਣਗੇ, ਹੈ ਨਾ। ਸੋ YouTube ਨੇ ਸਪੈਸ਼ਲ ਕਿਹਾ ਵਾ ਵੀ ਜਿਹੜੇ ਚੈਨਲ AI through ਕੰਮ ਕਰਦੇ ਨੇ, ਹੈ ਨਾ, ਵੀ ਉਹ ਜਿਹੜੇ ਚੈਨਲ ਨੇ ਕਲੀਅਰ ਜਿਹੜੇ ਉਹ ਬਿਲਕੁਲ ਵੀ ਮੋਨੀਟਾਈਜ਼ ਆ ਜਿਹੜੇ ਉਹ ਨਹੀਂ ਕੀਤੇ ਜਾਣਗੇ। ਮਤਲਬ ਵੀ ਕਹਿਣ ਦਾ ਮਤਲਬ ਆ YouTube ਦਾ ਵੀ ਜੇ ਤੁਸੀਂ YouTube ਦੇ ਉੱਤੋਂ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ, ਹੈ ਨਾ। ਸਤਨਾਮ ਕੌਰ ਮੈਡਮ ਜੀ ਕਹਿੰਦੇ ਸਤਿ ਸ਼੍ਰੀ ਅਕਾਲ। ਸਤਿ ਸ਼੍ਰੀ ਅਕਾਲ ਸਤਨਾਮ ਮੈਡਮ ਜੀ, ਹੋਰ ਠੀਕ ਹੋ ਜੀ? ਸੋ YouTube ਨੇ ਕਿਹਾ ਵਾ ਵੀ ਜੇ ਤੁਸੀਂ YouTube ਦੇ ਉੱਤੋਂ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ ਨਾ, ਤਾਂ ਉਹਦੇ ਵਾਸਤੇ ਤੁਹਾਨੂੰ ਖੁਦ ਦਾ ਆਪਣਾ ਕੰਟੈਂਟ ਆ ਜਿਹੜਾ ਤੁਹਾਨੂੰ ਬਣਾਉਣਾ ਪਵੇਗਾ। ਤੁਸੀਂ ਕਿਸੇ ਦਾ ਦੂਜੇ ਦਾ ਕਾਪੀ ਚੱਕ ਕੇ ਤੁਸੀਂ ਕੰਟੈਂਟ ਪਾ ਸਕਦੇ ਹੈਗੇ। ਇੱਕ ਤੁਸੀਂ AI ਦੇ ਜ਼ਰੀਏ ਤੁਸੀਂ ਵੀਡੀਓ ਬਣਾ ਕੇ ਤੁਸੀਂ ਅਪਲੋਡ ਆ ਜਿਹੜੀ ਤੁਸੀਂ ਉਹ ਨਹੀਂ ਕਰ ਸਕਦੇ। ਵੀ ਕਿਸੇ ਦੀ ਵੀ ਤੁਸੀਂ ਵੀਡੀਓ ਚੱਕੀ ਜਾਂ ਫਿਰ ਤੁਸੀਂ ਅਪਲੋਡ ਕੀਤੀ ਵੀਡੀਓ, ਉਹ ਤੁਸੀਂ ਪੈਸੇ ਉੱਤੋਂ YouTube ਤੋਂ ਨਹੀਂ ਕਮਾ ਸਕਦੇ ਹੈਗੇ। ਜੇ ਤੁਸੀਂ YouTube ਦੇ ਉੱਤੋਂ ਤੁਸੀਂ ਪੈਸੇ ਕਮਾਉਣੇ ਆ ਤਾਂ ਉਹਦਾ ਸਿੱਧਾ ਜਿਹਾ ਹਿਸਾਬ ਆ ਵੀ ਤੁਹਾਨੂੰ ਆਪਣੀ ਵੀਡੀਓ ਆ ਜਿਹੜੀ ਉਹ ਬਣਾਉਣੀ ਪਏਗੀ।
ਜਿਹੜੇ ਇੱਕ ਮੰਨ ਕੇ ਚੱਲੋ YouTube ਕਹਿੰਦੀ ਹੈ ਵੀ ਇੱਕ ਕੰਟੈਂਟ ਇਹੋ ਜਿਹਾ ਵਾ ਜਿਹਨੂੰ ਮਤਲਬ ਵੀ ਅਸੀਂ ਮੋਨੀਟਾਈਜ਼ 101% ਕਰਾਂਗੇ ਹੀ ਕਰਾਂਗੇ। ਉਹ ਕਿਹੜੇ ਨੇ? ਜਿਵੇਂ ਮੰਨ ਕੇ ਚੱਲੋ ਤੁਸੀਂ ਆਪਣੀ, ਜਿਵੇਂ ਤੁਸੀਂ ਮੇਰੀ ਵੀਡੀਓ ਦੇਖਦੇ ਹੋ, ਹੈ ਨਾ, ਜਿੰਨੇ ਵੀ ਤੁਸੀਂ ਮੇਰੀ ਵੀਡੀਓ ਦੇਖਦੇ ਹੋ, ਉਹਦੇ ਵਿੱਚ ਮੈਂ ਖੁਦ ਆਪ ਹੁੰਦਾ ਵਾਂ, ਜਿਹਦੇ ਵਿੱਚ ਮੈਂ ਤੁਹਾਨੂੰ ਨੌਲੇਜ ਦਿੰਦਾ ਹੁੰਦਾ ਵਾਂ ਵੀ ਤੁਸੀਂ ਕਿਸ ਟੋਪਿਕ ਦੇ ਉੱਤੇ ਕੰਮ ਕਰ ਸਕਦੇ ਹੋ, ਕਿਸ ਟੋਪਿਕ ਦੇ ਉੱਤੇ ਤੁਸੀਂ ਕੰਮ ਜਿਹੜਾ ਉਹ ਨਹੀਂ ਕਰਨਾ ਹੈਗਾ, ਹੈ ਨਾ। ਉਹ ਜਿਹੜੇ ਚੈਨਲ ਆ, ਉਹਨਾਂ ਦੇ ਕੋਈ ਪ੍ਰੋਬਲਮ ਨਹੀਂ ਹੈਗੀ, ਕੋਈ ਦਿੱਕਤ ਨਹੀਂ ਹੈਗੀ। ਉਹ ਸਾਰੇ ਚੈਨਲ ਨੇ ਜਿਹੜੇ ਮੋਨੀਟਾਈਜ਼ ਹੋ ਜਾਣਗੇ ਅਤੇ ਉਹ ਤੋਂ ਤੁਸੀਂ ਪੈਸੇ ਆ ਜਿਹੜੇ ਤੁਸੀਂ ਉਹ ਵੀ ਕਮਾ ਸਕਦੇ ਹੋ, ਉਹਦੇ 'ਤੇ ਕੋਈ ਦਿੱਕਤ ਨਹੀਂ ਆਏਗੀ, ਕਿਉਂਕਿ ਉਹ ਤੁਹਾਡਾ ਖੁਦ ਦਾ ਕੰਟੈਂਟ ਆ, ਤੁਸੀਂ ਖੁਦ ਆਪਣਾ ਕੰਟੈਂਟ ਬਣਾਇਆ ਵਾ ਅਤੇ ਉਹ ਤੋਂ ਤੁਸੀਂ ਪੈਸੇ ਆ ਜਿਹੜੇ YouTube ਦੇ ਬਾਰੇ ਤੁਸੀਂ ਕਮਾ ਸਕਦੇ ਹੋ, ਠੀਕ ਹੈ ਜੀ। ਅਤੇ ਜਿਹਦੇ ਵਿੱਚ ਮੰਨ ਕੇ ਚੱਲੋ ਤੁਸੀਂ ਜੇ ਕਿਸੇ ਦੀ ਵੀਡੀਓ ਵੀ ਚੱਕ ਕੇ ਤੁਸੀਂ ਆਪਣੇ ਚੈਨਲ ਦੇ ਉੱਤੇ ਪਾਉਂਦੇ ਹੋ ਅਤੇ YouTube ਕਹਿੰਦਾ ਵੀ ਤੁਸੀਂ ਉਹਦੇ ਵਿੱਚ ਨਾ ਆਪਣੀ ਕੁਛ ਵੈਲਿਊ ਆ ਜਿਹੜੀ ਤੁਸੀਂ ਐਡ ਜ਼ਰੂਰ ਕਰੋ। ਜਾਂ ਤਾਂ ਤੁਸੀਂ ਆਪਣੀ ਆਵਾਜ਼ ਆ ਜਿਹੜੀ ਤੁਸੀਂ ਉਹ ਉਹਦੇ ਵਿੱਚ ਜ਼ਰੂਰ ਦਿਓ, ਜਾਂ ਫਿਰ ਉਹਦੇ ਵਿੱਚ ਤੁਸੀਂ ਐਡੀਟਿੰਗ ਦੇ ਵਿੱਚ ਆਪਣਾ ਕੁਛ ਮਤਲਬ ਵੀ ਕ੍ਰੀਏਟੀਵਿਟੀ ਦਿਖਾਓ, ਯਾਨੀ ਕਿ ਤੁਹਾਡੀ ਜਿਹੜੀ ਵੈਲਿਊ ਆ YouTube ਦੇ ਉੱਤੇ, ਉਹਦੇ ਦੇ ਵਿੱਚ ਤੁਹਾਡੀ ਵੈਲਿਊ ਜਿਹੜੀ ਤੁਸੀਂ ਵੀਡੀਓ ਅਪਲੋਡ ਕਰੋਗੇ ਉਹ ਹੋਣੀ ਬਹੁਤ ਜ਼ਰੂਰੀ ਆ। ਜੇ ਤੁਹਾਡੀ ਵੀਡੀਓ ਦੇ ਵਿੱਚ ਤੁਹਾਡੀ ਵੈਲਿਊ ਹੋਏਗੀ ਤਾਂ ਹੀ YouTube ਉਹਨੂੰ ਵੀਡੀਓ ਨੂੰ ਮੋਨੀਟਾਈਜ਼ ਕਰੇਗਾ ਅਤੇ ਤੁਹਾਨੂੰ ਉਹਦੇ ਤੋਂ ਪੈਸੇ ਜਿਹੜੇ ਉਹ ਮਿਲ ਜਾਣਗੇ। ਅਤੇ ਇੱਕ ਹੋਰ ਜਿਹੜੀ ਮੇਨ ਗੱਲ ਜਿਹੜੀ ਇੱਕ ਜਿਹੜਾ ਹੁਣ ਅਰਨਿੰਗ ਆ ਉਹ ਵੀ ਹੁਣ ਡਬਲ ਹੋਣੀ ਸ਼ੁਰੂ ਜਿਹੜੀ ਆ ਉਹ ਹੋ ਜਾਣੀ ਆ, ਕਿਉਂਕਿ ਇੱਕ ਤਾਂ ਐਫੀਲੀਏਟ ਮਾਰਕੀਟਿੰਗ ਦਾ ਜਿਹੜਾ ਸਿਸਟਮ ਆ ਉਹ ਉਹਦੇ ਵਿੱਚ ਆ ਗਿਆ। ਉਹਦੇ ਵਿੱਚ YouTube ਵਿੱਚ ਤੁਸੀਂ ਕੋਈ ਵੀ ਪ੍ਰੋਡਕਟ ਆ ਜਿਹੜਾ ਤੁਸੀਂ ਆਪਣੀ ਵੀਡੀਓ ਦੇ ਵਿੱਚ ਐਡ ਕਰ ਸਕਦੇ ਹੋ, ਉਹਦਾ ਕਮਿਸ਼ਨ ਆ ਸਿੱਧਾ ਤੁਹਾਨੂੰ ਮਿਲੇਗਾ YouTube ਦੀ ਪੇਮੈਂਟ ਦੇ ਨਾਲ। ਉਹ ਤੁਹਾਡੇ ਖਾਤੇ ਦੇ ਵਿੱਚ ਜਿੰਨੇ ਵੀ ਪੈਸੇ ਬਣਨਗੇ, ਉਹ ਤੁਹਾਡੇ ਖਾਤੇ ਦੇ ਵਿੱਚ ਸਾਰੇ ਪੈਸੇ ਉਹ ਆ ਜਾਣਗੇ। ਜਿੰਨੇ YouTube ਦੇ 21 ਤਰੀਕ ਨੂੰ ਪੇਮੈਂਟ ਆਉਂਦੀ ਆ, 21 ਤਰੀਕ ਨੂੰ ਹੀ ਤੁਹਾਡੇ ਖਾਤੇ ਦੇ ਵਿੱਚ ਉਹ ਜਿਹੜੇ ਪੈਸੇ ਆ ਸਾਰੇ ਉਹ ਆ ਜਾ ਕਰਨਗੇ। ਇੱਦਾਂ ਤੁਸੀਂ ਕਮਾਈ ਜਿਹੜੀ ਉਹ ਜ਼ਿਆਦਾ ਕਰ ਸਕਦੇ ਆ। ਪਰ ਠੀਕ ਹੈ ਜੀ, ਹੁਣ ਜਿਹੜੇ YouTube ਨੇ ਕਿਹਾ ਵਾ ਜਿਹੜੇ ਚੈਨਲ AI ਤੋਂ ਬਣੇ ਹੋਏ ਨੇ, ਜਾਂ ਤਾਂ ਤੁਸੀਂ ਆਪ ਖੁਦ ਉਹ ਵੀਡੀਓ ਨੂੰ ਡਿਲੀਟ ਕਰ ਦਿਓ। ਜੇ ਤੁਸੀਂ ਖੁਦ ਨਹੀਂ ਡਿਲੀਟ ਕਰੋਗੇ ਤਾਂ YouTube ਉਹਨੂੰ ਖੁਦ ਆਪ ਉਹ ਡਿਲੀਟ ਕਰ ਦੇਗਾ ਅਤੇ ਫਿਰ ਤੁਹਾਨੂੰ ਜਿਹੜੀ ਅੱਗੇ ਜਾ ਕੇ ਦਿੱਕਤ ਆ ਜਿਹੜੀ ਉਹ ਆਉਣੀ ਸ਼ੁਰੂ ਹੋ ਜਾਏਗੀ, ਹੈ ਨਾ। ਅਤੇ ਉਹ ਚੈਨਲ ਆ ਜਿਹੜੇ ਮੋਨੀਟਾਈਜ਼ ਜਿਹੜੇ ਉਹ ਬਿਲਕੁਲ ਨਹੀਂ ਹੋਣੇ ਹੈਗੇ। ਸੋ ਹੁਣ ਕੋਈ ਵੀ ਮੇਰੀ ਭੈਣ, ਕੋਈ ਵੀ ਮੇਰਾ ਭਰਾ YouTube ਦੇ ਉੱਤੇ ਅਗਰ ਕੰਟੈਂਟ ਬਣਾਉਣਾ ਚਾਹੁੰਦਾ, YouTube ਤੋਂ ਪੈਸੇ ਕਮਾਉਣਾ ਚਾਹੁੰਦਾ, ਤਾਂ ਪਲੀਜ਼ AI the use ਜਿਹੜਾ ਤੁਸੀਂ ਬਿਲਕੁਲ ਨਹੀਂ ਕਰਨਾ ਹੈਗਾ। ਜੇ ਤੁਸੀਂ AI ਦਾ ਯੂਜ਼ ਕਰਨਾ ਵਾ ਤਾਂ ਤੁਸੀਂ ਯੂਜ਼ ਕਰ ਸਕਦੇ ਹੋ, ਉਹਦੇ ਵਿੱਚ ਥੋੜ੍ਹਾ ਜਿਹਾ ਕੰਟੈਂਟ ਤੁਸੀਂ AI ਦਾ ਲੈ ਸਕਦੇ ਹੋ, ਥੋੜ੍ਹੀ ਜਿਹੀ ਤੁਹਾਨੂੰ ਆਪਣੀ ਇਹ ਵੈਲਿਊ ਆ ਜਿਹੜੀ ਉਹ ਐਡ ਕਰਨੀ ਪਏਗੀ। ਮੰਨ ਕੇ ਚੱਲੋ ਤੁਸੀਂ 50% ਆਪਣਾ ਤੁਸੀਂ ਜਿਹੜਾ ਕੰਮ ਆ ਤੁਸੀਂ AI ਦੇ ਉੱਤੋਂ ਕਰਵਾ ਲਿਆ, ਠੀਕ ਹੈ ਜੀ, 50% ਤੁਸੀਂ AI ਤੋਂ ਕਰਵਾ ਲਿਆ, 50% ਕੰਮ ਤੁਸੀਂ ਖੁਦ ਆਪ ਕੀਤਾ, ਉਹਦੇ ਨਾਲ ਤੁਹਾਡਾ ਚੈਨਲ ਆ ਜਿਹੜਾ ਮੋਨੀਟਾਈਜ਼ ਹੋ ਜਾਏਗਾ, ਉਹਦੀ ਕੋਈ ਦਿੱਕਤ ਨਹੀਂ ਹੈਗੀ, ਠੀਕ ਹੈ ਜੀ। ਸੋ ਉਹਦੀ ਹੁਣ ਇਹ ਜਿਹੜੇ ਆ ਵੀ ਤੁਹਾਨੂੰ ਆਪਣੀ ਵੈਲਿਊ ਜਿਹੜੀ ਤੁਹਾਨੂੰ ਐਡ ਕਰਨੀ ਪਏਗੀ। ਜਿਹੜੇ ਮੇਰੇ ਭੈਣ ਭਰਾ ਕਹਿੰਦੇ ਸੀ, ਵੀਰ ਜੀ ਅਸੀਂ ਆਪਣਾ ਫੇਸ ਨਹੀਂ ਦਿਖਾ ਸਕਦੇ ਹੈਗੇ, ਪਰ ਅਸੀਂ ਕਿਵੇਂ ਕੰਟੈਂਟ ਆ ਜਿਹੜਾ ਉਹ ਲੈ ਕੇ ਆਈਏ, ਅਸੀਂ YouTube ਤੋਂ ਅਸੀਂ ਪੈਸੇ ਕਮਾਉਣਾ ਚਾਹੁੰਦੇ ਹਾਂ, ਉਹਦੀ ਤੁਸੀਂ ਟੈਨਸ਼ਨ ਨਾ ਲਓ। ਕੰਟੈਂਟ ਬਹੁਤ ਸਾਰੇ ਨੇ, ਬਹੁਤ ਕੰਟੈਂਟ ਪਏ ਨੇ ਜਿਹਦੇ ਵਿੱਚ ਤੁਹਾਨੂੰ ਆਪਣੀ ਫੇਸ ਆ ਜਿਹੜਾ ਉਹ ਨਹੀਂ ਦਿਖਾਉਣਾ ਪਏਗਾ। ਤੁਸੀਂ ਆਪਣਾ ਫੇਸ ਨਹੀਂ ਦਿਖਾਉਣਾ ਹੈਗਾ, ਪਰ ਤੁਸੀਂ YouTube ਦੇ ਉੱਤੇ ਵੀਡੀਓ ਅਪਲੋਡ ਕਰਨੀਆਂ ਨੇ, ਤੁਸੀਂ ਉਹਦੇ ਤੋਂ ਵੀ ਪੈਸੇ ਆ ਜਿਹੜੇ ਤੁਸੀਂ ਕਮਾ ਲਓਗੇ। ਉਹ ਜਿਹੜੀ ਵੀਡੀਓ ਨੇ ਉਹ ਬਿਲਕੁਲ ਮੋਨੀਟਾਈਜੇਸ਼ਨ ਹੋਣਗੀਆਂ, ਉਹਦੇ ਵਿੱਚ ਤੁਹਾਡੀ ਖੁਦ ਦੀ ਵੈਲਿਊ ਹੋਏਗੀ ਤੇ ਵੀਡੀਓ ਜਿਹੜੇ ਤੁਸੀਂ ਉਹ ਵੀ ਤੁਸੀਂ ਆਰਾਮ ਨਾਲ ਤੁਸੀਂ ਕਮਾ ਸਕਦੇ ਹੋ। ਠੀਕ ਹੈ ਜੀ, ਉਹਦੀ ਇੱਦਾਂ ਦੀ ਕੋਈ ਵੀ ਦਿੱਕਤ ਆ ਜਿਹੜੀ ਉਹ ਨਹੀਂ ਹੈਗੀ। ਹੁਣ ਉਹ ਕਿਹੜੇ ਚੈਨਲ ਆ ਜਿਹੜੇ ਤੁਸੀਂ ਬਣਾ ਸਕਦੇ ਹੋ YouTube ਦੇ ਉੱਤੇ, ਜਿਹਦੇ ਵਿੱਚ ਕਿਸੇ ਵੀ ਤਰ੍ਹਾਂ ਦੀ ਕੋਈ ਪ੍ਰੋਬਲਮ ਨਹੀਂ ਆਏਗੀ, ਉਹ ਹੈਗੇ ਆ, ਮੰਨ ਕੇ ਚੱਲੋ ਮੈਂ ਨਾ ਅੱਗੇ ਕੋਸ਼ਿਸ਼ ਕਰਾਂਗਾ ਵੀ ਮੈਂ ਇੱਕ ਵੀਡੀਓ ਆ ਜਿਹੜੀ ਮੈਂ ਉਹ ਤੁਹਾਡੇ ਵਾਸਤੇ ਮੈਂ ਲੈ ਕੇ ਆਵਾਂ, ਜਿਹਦੇ ਵਿੱਚ ਮੈਂ ਤੁਹਾਨੂੰ ਦੱਸੂੰਗਾ ਵੀ ਤੁਸੀਂ ਕਿਹੜੇ ਕਿਹੜੇ ਮਤਲਬ ਵੀ ਚੈਨਲ ਦੇ ਥਰੂ ਕਿਹੜੇ ਕਿਹੜੇ ਚੈਨਲ ਤੁਸੀਂ ਇੱਦਾਂ ਦੇ ਬਣਾ ਸਕਦੇ ਹੋ ਜਿਹਦੇ ਵਿੱਚ ਤੁਹਾਡੀ ਜਿਹੜੀ ਵੈਲਿਊ ਆ ਉਹ ਖੁਦ ਦੀ ਐਡ ਹੋਏਗੀ, ਤੁਹਾਡੀ ਖੁਦ ਦੀ ਵੈਲਿਊ ਐਡ ਹੋਏਗੀ ਤੇ ਤੁਸੀਂ YouTube ਤੋਂ ਤੁਸੀਂ ਬਹੁਤ ਵਧੀਆ ਪੈਸੇ ਜਿਹੜੇ ਤੁਸੀਂ ਉਹ ਕਮਾ ਸਕੋਗੇ ਤੇ ਉਹ ਚੈਨਲ ਆ ਜਿਹੜਾ 101% ਮੋਨੀਟਾਈਜ਼ ਵੀ ਜਿਹੜਾ ਉਹ ਹੋਣਾ ਹੀ ਹੋਣਾ ਵਾ। ਬਹੁਤ ਸਾਰੇ ਚੈਨਲ ਹੈਗੇ ਨੇ ਇਹੋ ਜਿਹੇ। ਬਾਕੀ ਮੈਂ ਕੋਸ਼ਿਸ਼ ਇਹ ਹੋਏਗੀ ਮੇਰੀ, ਹਫ਼ਤੇ ਦੇ ਵਿੱਚ ਮੈਂ ਦੋ ਜਾਂ ਤਿੰਨ ਵੀਡੀਓ ਮੈਂ ਤੁਹਾਡੇ ਵਾਸਤੇ ਲੈ ਕੇ ਆਇਆ ਕਰਾਂਗਾ। ਹਰ ਇੱਕ ਵੀਡੀਓ ਦੇ ਵਿੱਚ ਮੈਂ ਤੁਹਾਨੂੰ ਦੱਸਿਆ ਕਰਾਂਗਾ ਵੀ ਤੁਸੀਂ ਕਿਸ ਟੌਪਿਕ ਦੇ ਉੱਤੇ ਵੀਡੀਓ ਬਣਾਉਣੀ ਹੈ ਤੇ ਕਿਸ ਟੌਪਿਕ ਦੇ ਉੱਤੇ ਤੁਸੀਂ ਵੀਡੀਓ ਜਿਹੜੀ ਉਹ ਕਿਵੇਂ ਸ਼ੂਟ ਕਰਨੀ ਹੈ, ਜਿਹਦੇ ਵਿੱਚ ਤੁਹਾਡੀ ਖੁਦ ਦੀ ਵੈਲਿਊ ਆ ਜਿਹੜੀ ਉਹ ਐਡ ਹੋ ਸਕੇ। ਜੇ ਤੁਹਾਡੀ ਖੁਦ ਦੀ ਵੈਲਿਊ ਐਡ ਹੋਏਗੀ ਤੇ ਤੁਹਾਡਾ ਚੈਨਲ ਮੋਨੀਟਾਈਜ਼ ਵੀ ਹੋ ਜਾਏਗਾ, ਤੁਸੀਂ YouTube ਤੋਂ ਵੀ ਤੁਸੀਂ ਪੈਸੇ ਜਿਹੜੇ ਤੁਸੀਂ ਉਹ ਕਮਾ ਸਕਦੇ ਹੋ। ਬਾਕੀ ਜਿੰਨੇ ਵੀ ਮੇਰੇ ਭੈਣ ਭਰਾ ਮੇਰੇ ਚੈਨਲ ਨੂੰ ਫੋਲੋ ਕਰਦੇ ਨੇ, ਮੈਨੂੰ ਸਬਸਕ੍ਰਾਈਬ ਕੀਤਾ ਹੋਇਆ ਵਾ, ਉਹ ਮੈਨੂੰ ਕਮੈਂਟ ਥੱਲੇ ਕਰ ਸਕਦੇ ਨੇ, ਵੀਡੀਓ ਦੇ ਥੱਲੇ ਕਮੈਂਟ ਕਰਕੇ ਵੀ ਦੱਸ ਸਕਦੇ ਨੇ ਕਿ ਵੀਰ ਜੀ, ਅਸੀਂ ਇਸ ਟੌਪਿਕ ਦੇ ਉੱਤੇ ਵੀਡੀਓ ਜਿਹੜੀ ਉਹ ਬਣਾਉਣਾ ਚਾਹੁੰਦੇ ਹਾਂ, ਪਰ ਸਾਨੂੰ ਉਸ ਚੀਜ਼ ਦੇ ਬਾਰੇ ਗਾਈਡ ਕਰੋ, ਅਸੀਂ ਇਹਦੇ ਵਿੱਚ ਆਪਣੀ ਜਿਹੜੀ ਵੈਲਿਊ ਆ, ਉਹਦੇ ਵਿੱਚ ਤੁਸੀਂ ਆਪਣੀ ਵੈਲਿਊ ਜਿਹੜੀ ਤੁਸੀਂ ਉਹ ਕਿਵੇਂ ਐਡ ਕਰ ਸਕਦੇ ਹੋ। ਤੇ ਮੈਂ ਕੋਸ਼ਿਸ਼ ਕਰਾਂਗਾ 101% ਵੀ ਮੈਂ ਜਿਹੜਾ ਤੁਸੀਂ ਮੈਨੂੰ ਟੌਪਿਕ ਦੱਸੋਗੇ, ਉਸੇ ਟੌਪਿਕ ਦੇ ਉੱਤੇ ਮੈਂ ਉਹੀ ਵੀਡੀਓ ਤੁਹਾਨੂੰ ਬਣਾ ਕੇ ਲੈ ਕੇ ਆਵਾਂ, ਤੁਹਾਡੇ ਬਾਰੇ ਦੱਸਾਂ ਵੀ ਤੁਸੀਂ ਇਸ ਟੌਪਿਕ ਦੇ ਉੱਤੇ ਤੁਸੀਂ ਆਪਣੀ ਵੈਲਿਊ ਜਿਹੜੀ ਕਿਵੇਂ ਐਡ ਕਰਨੀ ਆ ਤੇ ਕਿਵੇਂ ਤੁਸੀਂ ਵੀਡੀਓ ਬਣਾ ਕੇ ਤੁਸੀਂ YouTube ਦੇ ਉੱਤੇ ਤੁਸੀਂ ਅਪਲੋਡ ਆ ਜਿਹੜੀ ਉਹ ਤੁਸੀਂ ਕਰ ਸਕਦੇ ਹੋ ਤੇ ਤੁਹਾਡਾ ਚੈਨਲ ਵੀ ਮੋਨੀਟਾਈਜ਼ ਹੋ ਜਾਏਗਾ ਤੇ ਤੁਸੀਂ YouTube ਤੋਂ ਪੈਸੇ ਜਿਹੜੇ ਤੁਸੀਂ ਉਹ ਵੀ ਕਮਾ ਸਕਦੇ ਹੋ। ਅਗਰ ਤੁਹਾਡਾ ਚੈਨਲ AI ਦੇ ਜ਼ਰੀਏ ਬਣਿਆ ਹੋਇਆ ਵਾ, ਤੁਸੀਂ ਜਿੰਨੇ ਵੀ ਵੀਡੀਓ AI ਦੇ ਹਿਸਾਬ ਨਾਲ ਪਾਈਆਂ ਨੇ, ਤਾਂ ਪਲੀਜ਼ ਤੁਸੀਂ ਉਹ ਡਿਲੀਟ ਕਰ ਦਿਓ। ਨਹੀਂ ਤਾਂ 15 ਤਰੀਕ ਤੋਂ ਬਾਅਦ, 15 ਜੁਲਾਈ ਤੋਂ ਬਾਅਦ, ਯਾਨੀ ਕਿ 15 ਜੁਲਾਈ ਨੂੰ ਹੀ ਮੰਨ ਕੇ ਚੱਲੋ, ਤੁਹਾਡਾ ਚੈਨਲ ਆ ਜਿਹੜਾ ਆਟੋਮੈਟਿਕ ਹੀ ਉਹ YouTube ਨੇ ਬੰਦ ਕਰ ਦੇਣਾ ਵਾ, ਜਾਂ ਫਿਰ ਜੇ ਤੁਹਾਡਾ ਚੈਨਲ ਮੋਨੀਟਾਈਜ਼ ਹੋਇਆ ਪਿਆ ਵਾ ਤਾਂ YouTube ਨੇ ਉਹਦਾ ਮੋਨੀਟਾਈਜੇਸ਼ਨ ਆ ਜਿਹੜਾ ਉਹ ਬੰਦ ਕਰ ਦੇਣਾ, ਉਹਦਾ ਕੋਈ ਫਾਇਦਾ ਨਹੀਂ ਹੈਗਾ। ਖੁਦ ਤੁਸੀਂ ਅਗਰ YouTube ਤੋਂ ਪੈਸਾ ਕਮਾਉਣਾ ਚਾਹੁੰਦੇ ਹੋ ਤਾਂ ਤੁਹਾਨੂੰ ਆਪਣੀ ਵੈਲਿਊ ਹੈ ਜਿਹੜੀ ਉਹ ਐਡ ਕਰਨੀ ਪਵੇਗੀ।
ਜਦੋਂ ਤੱਕ ਤੁਸੀਂ ਆਪਣੀ ਵੈਲਿਊ ਐਡ ਨਹੀਂ ਕਰੋਗੇ, ਤਾਂ ਉਦੋਂ ਤੱਕ YouTube ਤੋਂ ਪੈਸੇ ਜਿਹੜੇ ਤੁਸੀਂ ਉਹ ਨਹੀਂ ਕਮਾ ਸਕਦੇ। ਇੱਕ ਵਾਰੀ ਜੇ ਤੁਸੀਂ ਆਪਣਾ YouTube channel monetisation ਕਰਵਾ ਲਿਆ ਨਾ, ਤਾਂ ਤੁਸੀਂ ਬਹੁਤ ਵਧੀਆ ਜਿਹੜੇ ਪੈਸੇ ਆ ਤੁਸੀਂ YouTube ਤੋਂ ਤੁਸੀਂ ਕਮਾ ਸਕਦੇ ਹੋ, ਕਿਉਂਕਿ ਹੁਣ YouTube ਬਹੁਤ ਜ਼ਿਆਦਾ ਪੈਸੇ ਜਿਹੜਾ ਉਹ ਦੇ ਰਿਹਾ ਵਾ। ਉਹਨੇ ਅਰਨਿੰਗ ਆ ਜਿਹੜੀ ਅੱਗੇ ਨਾਲੋਂ ਥੋੜ੍ਹੀ ਜਿਹੀ ਵਧਾ ਦਿੱਤੀ ਆ ਅਤੇ ਉਹਦੇ ਨਾਲ ਤੁਹਾਨੂੰ ਸਾਰਿਆਂ ਨੂੰ ਫਾਇਦਾ ਹੋਊਗਾ। ਜਿਹੜੇ ਵੀ ਮੇਰੇ ਭੈਣ ਭਰਾ YouTube 'ਤੇ ਕੰਮ ਕਰਨਾ ਚਾਹੁੰਦੇ ਨੇ ਜਾਂ ਪੈਸੇ ਕਮਾਉਣਾ ਚਾਹੁੰਦੇ ਨੇ, ਉਹਦੇ ਨਾਲ ਤੁਹਾਨੂੰ ਬਹੁਤ ਜ਼ਿਆਦਾ ਜਿਹੜਾ ਬੈਨੀਫਿਟ ਆ ਉਹ ਹੋਏਗਾ ਜੀ। ਸੋ ਬਾਅਦ 'ਚ ਅਗਰ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਵੀਰ ਮੇਰੀ ਵੀਡੀਓ ਦੇਖੇਗਾ, ਤਾਂ ਮੈਨੂੰ ਵੀਡੀਓ ਥੱਲੇ ਕਮੈਂਟ ਕਰਕੇ ਜ਼ਰੂਰ ਦੱਸਿਓ ਵੀ ਮੈਂ ਕਿਸ ਟੋਪਿਕ ਦੇ ਉੱਤੇ ਤੁਹਾਡੇ ਵਾਸਤੇ ਵੀਡੀਓ ਜਿਹੜੀ ਮੈਂ ਉਹ ਲੈ ਕੇ ਆਵਾਂ। SP zone sir ਕਹਿੰਦੇ ਵੈਰੀ ਨਾਈਸ ਜੀ। SP zone sir, ਸਤਿ ਸ਼੍ਰੀ ਅਕਾਲ ਜੀ, ਕੀ ਹਾਲ ਆ, ਠੀਕ ਹੋ ਜੀ? वीडियो के लिए इमेज कौन सी साइट से ले सकते हैं जी, कृपया बताइए। ਦੇਖੋ, ਜੇ ਤੁਸੀਂ ਵੀਡੀਓ ਦੀ ਤੁਸੀਂ ਫੁਟੇਜ ਲੈਣਾ ਚਾਹੁੰਦੇ ਹੋ, ਫੋਟੋ ਲੈਣਾ ਚਾਹੁੰਦੇ ਹੋ, ਬਹੁਤ ਸਾਰੀਆਂ ਹੈਗੀਆਂ ਨੇ ਉਹਦੇ ਤੇ। ਵੈਸੇ ਮੈਂ SP zone sir, ਮੈਂ ਵੀਡੀਓ ਵੀ ਬਣਾਈ ਹੋਈ ਆ, ਜਿੱਥੋਂ ਤੁਸੀਂ ਫ੍ਰੀ ਆਫ ਕੋਸਟ ਜਿੰਨੀਆਂ ਮਰਜ਼ੀ ਵੀਡੀਓ ਵੀ ਲੈ ਸਕਦੇ ਹੋ, ਫੋਟੋ ਵੀ ਲੈ ਸਕਦੇ ਹੋ। ਤੁਹਾਨੂੰ ਕੋਈ ਵੀ ਕਾਪੀਰਾਈਟ ਆ ਜਿਹੜਾ ਉਹ ਨਹੀਂ ਆਏਗਾ ਅਤੇ ਤੁਹਾਡਾ ਚੈਨਲ ਆ ਜਿਹੜਾ ਉਹ ਵੀ ਮੋਨੀਟਾਈਜੇਸ਼ਨ ਆ ਜਿਹੜਾ ਉਹ ਹੋ ਜਾਏਗਾ। ਉਹ ਕਾਫੀ ਹੈਗੇ ਨੇ, ਸਟੋਕ ਮਾਰਕੀਟ ਹੈਗੀ ਆ, ਇੱਕ ਮਿਕਸ ਕਿੱਟ ਹੈਗੀ ਆ, mixkit.com ਹੈ ਨਾ, ਉਹਦੇ ਤੋਂ ਤੁਸੀਂ ਲੈ ਸਕਦੇ ਹੋ, ਜਿੰਨੀਆਂ ਮਰਜ਼ੀ ਵੀਡੀਓ ਲੈ ਲਓ, ਫੋਟੋਆਂ ਲੈ ਲਓ, ਹੈ ਨਾ। ਉਹਨਾਂ ਤੋਂ ਤੁਹਾਨੂੰ ਹਰ ਇੱਕ ਤਰ੍ਹਾਂ ਦੇ ਟੈਂਪਲੇਟ, ਹਰ ਇੱਕ ਤਰ੍ਹਾਂ ਦੀ ਫੋਟੋਆਂ ਤੁਹਾਨੂੰ ਮਿਲ ਜਾਣਗੀਆਂ। ਉਹਦੇ 'ਤੇ ਕਾਪੀਰਾਈਟ ਜਿਹੜਾ ਉਹ ਤੁਹਾਨੂੰ ਨਹੀਂ ਮਿਲੇਗਾ। ਬਾਕੀ ਜੇ ਹੋਰ ਫੋਟੋ ਆ ਜਾਂ ਵੀਡੀਓ ਲੈਣਾ ਚਾਹੁੰਦੇ ਹੋ ਫੁਟੇਜ, ਤਾਂ YouTube ਦੇ ਉੱਤੇ ਜਾ ਕੇ ਲਿਖੋ ਆ, ਜਿਹੜੀ ਵੀ ਤੁਹਾਨੂੰ ਵੀਡੀਓ ਚਾਹੀਦੀ ਆ ਉਹ ਲਿਖੋ। ਜੇ ਟ੍ਰੇਨ ਦੀ ਵੀਡੀਓ ਚਾਹੀਦੀ ਆ ਤਾਂ ਉੱਤੇ ਜਾ ਕੇ ਲਿਖੋ ਇਹ train video no copyright strike। ਜਦੋਂ ਤੁਸੀਂ ਇੱਦਾਂ ਲਿਖੋਗੇ ਤਾਂ ਉਹ ਸਾਰੀਆਂ ਵੀਡੀਓ ਨੇ ਆ ਜਾਣਗੀਆਂ, ਨੋ ਕਾਪੀਰਾਈਟ ਹੋਣਗੀਆਂ। ਤੁਸੀਂ ਕੋਈ ਵੀਡੀਓ ਚੱਕ ਕੇ ਆਪਣੇ ਚੈਨਲ ਦੇ ਉੱਤੇ ਪਾ ਸਕਦੇ ਹੋ, ਉਹਦੇ ਨਾਲ ਤੁਹਾਨੂੰ ਕਾਪੀਰਾਈਟ ਜਿਹੜਾ ਨਹੀਂ ਆਏਗਾ। ਬਟ ਉਹਦੇ ਵਿੱਚ ਤੁਹਾਡੀ ਵੈਲਿਊ ਆ ਜਿਹੜੀ ਉਹ ਤੁਸੀਂ ਜ਼ਰੂਰ ਐਡ ਕਰਨੀ ਹੈ। ਇਹ ਨਾ ਹੋਵੇ ਤੁਸੀਂ ਉੱਥੋਂ ਡਾਊਨਲੋਡ ਕੀਤੀ, YouTube 'ਤੇ ਅਪਲੋਡ ਕਰਤੀ, ਇੱਦਾਂ ਨਹੀਂ ਕਰਨਾ ਹੈਗਾ, ਠੀਕ ਹੈ ਜੀ। ਸੋ ਇਹੀ ਜਿਹੜੀ ਇਨਫੋਰਮੇਸ਼ਨ ਸੀ ਮੈਂ ਤੁਹਾਨੂੰ ਦੇਣੀ ਸੀ, ਜਿਹੜੀ YouTube ਨੇ ਨਵੀਂ ਪਾਲਿਸੀ ਸ਼ੁਰੂ ਕੀਤੀ ਆ। ਅਤੇ ਹੁਣ ਅਗਰ ਕੋਈ ਵੀ ਮੇਰੀ ਭੈਣ ਜਾਂ ਫਿਰ ਕੋਈ ਵੀ ਮੇਰਾ ਭਰਾ ਹੁਣ YouTube 'ਤੇ ਕੰਮ ਕਰਨਾ ਚਾਹੁੰਦਾ, ਤਾਂ ਪਲੀਜ਼ ਇਸ ਗੱਲ ਦਾ ਖਾਸ ਧਿਆਨ ਰੱਖਣਾ ਵਾ ਤੁਸੀਂ ਵੀ ਜਦੋਂ ਵੀ ਤੁਸੀਂ ਆਪਣਾ ਚੈਨਲ ਬਣਾਉਣਾ ਤਾਂ ਉਹਦੇ ਵਿੱਚ ਤੁਸੀਂ ਆਪਣੀ ਵੈਲਿਊ ਜਿਹੜੀ ਤੁਸੀਂ ਜ਼ਰੂਰ ਐਡ ਕਰਨੀ ਹੀ ਕਰਨੀ ਆ। ਜੇ ਤੁਸੀਂ ਪੈਸਾ ਕਮਾਉਣਾ ਚਾਹੁੰਦੇ ਹੋ ਤਾਂ ਆਪਣੀ ਵੈਲਿਊ ਐਡ ਕਰਨੀ ਸਿੱਖੋ। ਜੇ ਤੁਸੀਂ ਆਪਣੀ ਵੈਲਿਊ ਐਡ ਨਹੀਂ ਕਰੋਗੇ ਤਾਂ ਤੁਸੀਂ YouTube ਤੋਂ ਪੈਸੇ ਆ ਜਿਹੜੇ ਤੁਸੀਂ ਉਹ ਨਹੀਂ ਕਮਾ ਸਕਦੇ। ਸੋ ਇਹੀ ਅੱਜ ਦਾ ਆਪਣਾ ਜਿਹੜਾ ਟੋਪਿਕ ਸੀਗਾ, ਇਹ ਮੈਂ ਕਵਰ ਕਰ ਲਿਆ। ਬਾਕੀ ਮੈਂ ਵੀਡੀਓ ਲੈ ਕੇ ਆਊਂਗਾ ਬਹੁਤ ਛੇਤੀ। ਅਗਲੇ ਹਫ਼ਤੇ ਤੋਂ ਮੇਰੀ ਵੀਡੀਓ ਨੇ ਜਿਹੜੀਆਂ ਇੱਕ ਦਿਨ ਛੱਡ ਕੇ ਰੋਜ਼ ਮੇਰੀ ਵੀਡੀਓ ਮੇਰੇ ਚੈਨਲ ਦੇ ਉੱਤੇ ਆਇਆ ਕਰਨਗੀਆਂ ਅਤੇ ਮੈਂ ਪਹਿਲਾਂ ਵਾਂਗੂ ਤੁਹਾਨੂੰ ਪ੍ਰੋਪਰਲੀ ਸਮਝਾਇਆ ਕਰੂੰਗਾ ਵੀ ਕਿਵੇਂ ਤੁਸੀਂ YouTube ਤੋਂ ਤੁਸੀਂ ਪੈਸੇ ਜਿਹੜੇ ਤੁਸੀਂ ਉਹ ਕਮਾ ਸਕਦੇ ਹੋ, ਕਿਵੇਂ ਵੀਡੀਓ ਤੁਸੀਂ ਸ਼ੂਟ ਕਰਨੀ ਹੈ ਜਿਹਦੇ ਵਿੱਚ ਤੁਹਾਡੀ ਵੈਲਿਊ ਹੈ ਜਿਹੜੀ ਉਹ ਐਡ ਹੋ ਸਕੇ। ਸੋ ਮਿਲਦੇ ਹਾਂ ਹੁਣ ਜੀ ਆਪਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਤੇ ਮੇਰੇ ਵੱਲੋਂ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ ਜੀ। ਤੇ ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਚੜ੍ਹਦੀ ਕਲਾ ਦੇ ਵਿੱਚ ਰੱਖੇ, ਖੁਸ਼ ਰੱਖੇ, ਤੰਦਰੁਸਤ ਰੱਖੇ। ਤੁਸੀਂ ਆਪਣੇ ਛੋਟੇ ਭਰਾ ਨੂੰ ਇੰਨਾ ਪਿਆਰ ਜਿਹੜਾ ਤੁਸੀਂ ਦਿੰਦੇ ਹੋ, ਵਾਹਿਗੁਰੂ ਤੁਹਾਨੂੰ ਸਾਰਿਆਂ ਨੂੰ ਹਮੇਸ਼ਾ ਖੁਸ਼ ਰੱਖੇ ਤੇ ਚੜ੍ਹਦੀ ਕਲਾ ਦੇ ਵਿੱਚ ਰੱਖੇ ਜੀ। ਸੋ ਮਿਲਦੇ ਹਾਂ ਬਹੁਤ ਜਲਦੀ ਇੱਕ ਨਵੀਂ ਤੇ ਵਧੀਆ ਵੀਡੀਓ ਦੇ ਨਾਲ। ਮੇਰੇ ਵੱਲੋਂ ਤੱਕ ਤੁਹਾਨੂੰ ਸਾਰਿਆਂ ਨੂੰ ਪਿਆਰ ਭਰੀ ਸਤਿ ਸ਼੍ਰੀ ਅਕਾਲ। ਹਾਂਜੀ, SP zone sir, ਕਰ ਲਿਓ ਕੱਲ੍ਹ ਮੈਨੂੰ ਫੋਨ ਕਰ ਲਿਓ ਜਦੋਂ ਮਰਜ਼ੀ, ਤੇ ਆਪਾਂ ਜ਼ਰੂਰ ਫੋਨ ਤੇ ਗੱਲ ਕਰਾਂਗੇ ਜੀ, ਠੀਕ ਹੈ ਜੀ। ਓਕੇ ਜੀ, ਓਕੇ ਸਤਨਾਮ ਮੈਡਮ ਜੀ, ਬਾਏ ਜੀ।